ਬਾਦਲ ਧੜਾ ਹੁਕਮਾਂ ਤੋਂ ਭਗੌੜਾ ਹੈ, ਇਹ ਇਲਜ਼ਾਮ ਲਗਾਏ ਜਾ ਰਹੇ ਨੇ। ਬਾਕੀ ਧੜਾ ਲਗਾਤਾਰ ਹਮੇਸ਼ਾ ਹੀ ਦੀ ਤਰ੍ਹਾਂ ਬਾਦਲ ਧੜੇ ਦੇ ਉੱਤੇ ਪਲਟਵਾਰ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਦੱਸਦੇ ਕਿ ਪਰਮਿੰਦਰ ਸਿੰਘ ਢੀਂਡਸਾ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਉੱਥੇ ਹੀ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਪਲਟਵਾਰ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਮਾਫੀ ਮੰਗੀ ਨਹੀਂ ਤੇ ਉਹਨਾਂ ਨੇ ਹਮੇਸ਼ਾ ਇਹੀ ਚਾਹਿਆ ਕਿ ਜਿਸ ਤਰ੍ਹਾਂ ਮੈਂ ਚਾਹੁੰਦਾ ਆ ਉਸੇ ਤਰ੍ਹਾਂ ਹੋਵੇ, ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪਲਟਵਾਰ ਜਿਹੜਾ ਕਿ ਅਕਾਲੀ ਦਲ ਦੇ ਬਾਦਲ ਧੜੇ ਦੇ ਉੱਤੇ ਕੀਤਾ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਜਿਹੜਾ ਕਿ ਲਗਾਤਾਰ ਉਹਨਾਂ ਦੇ ਵੱਲੋਂ ਪਲਟਵਾਰ ਜਿਹੜਾ ਕਿ ਬਾਦਲ ਧੜੇ ਦੇ ਉੱਤੇ ਕਰਦੇ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹਨਾਂ ਨੇ ਜੋ ਪੰਜ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਲੱਗਿਆ, ਜਿਨ੍ਹਾਂ ਨੂੰ ਅਕਾਲੀ ਦਲ ਦੀ ਭਰਤੀ ਕਰਨ ਦਾ ਤੇ ਅਕਾਲੀ ਦਲ ਨੂੰ ਮੁੜ ਸਥਾਪਿਤ ਕਰਨ ਵਾਸਤੇ, ਉਹਦਾ ਇਹਨਾਂ ਨੇ ਸਹਿਯੋਗ ਦੇਣ ਦਾ ਫੈਸਲਾ ਕੀਤਾ ਹੈ, ਨਾਲ ਚੱਲਣ ਦਾ ਫੈਸਲਾ ਕੀਤਾ ਹੈ। ਸੋ ਸਾਡੇ ਵਾਸਤੇ ਬੜੇ ਮਾਣ ਤੇ ਖੁਸ਼ੀ ਦੀ ਗੱਲ ਹੈ ਤੇ ਅਸੀਂ ਸਾਰੇ ਰੱਖੜਾ ਸਾਹਿਬ ਵੀ, ਮੈਂ ਵੀ ਅੱਜ ਇਸੇ ਮੰਤਵ ਵਾਸਤੇ ਆਏ ਹਾਂ, ਇਹਨਾਂ ਨੂੰ ਜੀ ਆਇਆਂ ਆਖਣ ਵੀ ਆਏ ਹਾਂ ਤੇ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਸੋ ਇਹਨਾਂ ਦੇ ਨਾਲ ਚੱਲਣ ਦੇ ਨਾਲ ਇਸ ਇਲਾਕੇ ਦੇ ਵਿੱਚ ਜਿਹੜੀ ਇਹ ਭਰਤੀ ਦੀ ਮੁਹਿੰਮ ਨੂੰ ਹੋਰ ਮਜ਼ਬੂਤੀ ਮਿਲੇਗੀ, ਤਾਕਤ ਮਿਲੇਗੀ।
ਪੰਜ ਮੈਂਬਰੀ ਕਮੇਟੀ ਦਾ ਅਗਲਾ ਕੀ ਸਟੈਪ ਹੋ ਸਕਦਾ? ਕਾਫੀ ਵੱਡੀ ਗਿਣਤੀ ਦੇ ਵਿੱਚ ਭਰਤੀ ਹੋ ਵੀ ਚੁੱਕੀ ਆ, ਮੇਰੇ ਖਿਆਲ ਦਸ ਤਰੀਕ ਦਾ ਟੀਚਾ ਤੁਸੀਂ ਰੱਖਿਆ।
ਦੇਖੋ, ਤਾਂ ਅਲਟੀਮੇਟਲੀ ਤਾਂ ਫੈਸਲਾ ਭਰਤੀ ਕਮੇਟੀ ਨੇ ਕਰਨਾ ਹੈ, ਕਿਉਂਕਿ ਉਹਨਾਂ ਕੋਲ ਅਧਿਕਾਰ ਖੇਤਰ ਹੈ। ਅਸੀਂ ਤਾਂ ਉਹਨਾਂ ਨੂੰ ਸੁਝਾਅ ਹੀ ਦੇ ਸਕਦੇ ਹਾਂ। ਅਸੀਂ ਉਹਨਾਂ ਨੂੰ ਸਾਰੇ ਤਕਰੀਬਨ ਸਾਰਿਆਂ ਨੇ ਹੀ ਸੁਝਾਅ ਦਿੱਤਾ ਵੀ ਆਪਾਂ ਜਲਦੀ ਤੋਂ ਜਲਦੀ ਜਿਹੜੀ ਹੈ ਜਥੇਬੰਦੀ ਦੀ ਚੋਣ ਜਿੰਨੀ ਹੋ ਸਕਦੀ ਹੈ ਉਹ ਕਰ ਲਈ ਜਾਵੇ, ਕਿਉਂਕਿ ਲੋਕ ਵੀ ਉਡੀਕ ਰਹੇ ਨੇ ਵੀ ਕੋਈ ਪ੍ਰੋਗਰਾਮ ਦਿੱਤਾ ਜਾਵੇ ਤੇ ਉਹ ਪ੍ਰੋਗਰਾਮ ਦੇ ਨਾਲ ਅੱਗੇ ਚੱਲੀਏ। ਜੇ ਅੱਜ ਇਹ ਸਾਰੇ ਹਾਲਾਤ ਹੋਏ ਨੇ ਤਾਂ ਹੀ ਹੋਏ ਨੇ। ਉਹ ਬਿਆਨਾਂ ਤੋਂ ਵੀ ਫਿਰ ਕੇ ਉੱਥੇ ਮੰਨ ਕੇ ਤੇ ਉਸ ਤੋਂ ਬਾਅਦ ਜੋ ਅਕਾਲ ਤਖਤ ਸਾਹਿਬ ਦੇ ਹੁਕਮ ਲੱਗਿਆ ਸੀ ਜੋ, ਉਹ ਵੀ ਨਹੀਂ ਉਹਨਾਂ ਨੇ ਮੰਨਿਆ। ਬੜਾ ਸਪਸ਼ਟ ਸੀ ਵੀ ਜੋ ਵੀ ਅਕਾਲੀ ਦਲ ਦੀ ਭਰਤੀ ਆ ਉਹ ਸੱਤ ਮੈਂਬਰੀ ਕਮੇਟੀ ਕਰੇਗੀ ਤੇ ਉਹੀ ਜਿਹੜੀ ਹੈ ਪੂਰੀ ਚੋਣ ਪ੍ਰਕਿਰਿਆ ਮੁਕੰਮਲ ਜਿਹੜੀ ਹੈ ਪ੍ਰਧਾਨ ਤੇ ਹੋਰ ਜਿਹੜੇ ਅਹੁਦੇਦਾਰਾਂ ਦੀ ਚੋਣ ਤੱਕ ਉਹ ਸਾਰਾ ਜਿਹੜਾ ਹੈ ਚੋਣ ਪ੍ਰਕਿਰਿਆ ਨੂੰ ਦੇਖੇਗੀ। ਉਹਨਾਂ ਨੇ ਨਹੀਂ ਮੰਨਿਆ ਤੇ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਗਏ ਉਹ, ਤੇ ਤਾਂ ਹੀ ਅੱਜ ਸਿੱਖ ਸੰਗਤ ਨੇ ਵੀ ਉਹਨਾਂ ਤੋਂ ਮੂੰਹ ਮੋੜ ਫੇਰ ਲਿਆ। ਤੇ ਅਸੀਂ ਤਾਂ ਜਿਹੜਾ ਅੱਡ ਜਿਹੜੀ ਹੈ ਭਰਤੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਕਰੀ ਰਹੇ ਹਾਂ।
ਸਰ, ਸੱਤਾ ਦੇ ਨਸ਼ੇ ਵਿੱਚ ਜੋ ਕੰਮ ਹੋਏ ਆ, ਉਸ ਤੋਂ ਬਾਅਦ ਉਹਦਾ ਮਾਫੀ ਮੰਗ ਕੇ ਫਿਰ ਪਛਤਾਵਾ ਨਹੀਂ ਕਰਨਾ, ਇਹ ਵੀ।
ਦੇਖੋ, ਇਸ ਤੋਂ ਤਾਂ ਇਹੀ ਲੱਗਦਾ ਵੀ ਉਸ ਉਹਨਾਂ ਨੇ ਮਾਫੀ ਸੱਚੇ ਮਨੋਂ ਮੰਗੀ ਨਹੀਂ। ਜੇ ਸੱਚੇ ਮਨੋਂ ਮੰਗੀ ਹੁੰਦੀ ਤਾਂ ਪੂਰੀ ਸਮਰਪਣ ਦੀ ਭਾਵਨਾ ਨਾਲ ਉੱਥੇ ਜਾਂਦੇ, ਆਪਦਾ ਅਹੁਦਾ ਵੀ ਅਸਤੀਫਾ ਉਹਨਾਂ ਨੇ ਕਿਹਾ ਸੀ ਵੀ ਦੋ ਦਿਨਾਂ ਦੇ ਵਿੱਚ ਦਿਓ, ਅਸਤੀਫਾ ਵੀ ਉਹਨਾਂ ਨੂੰ ਦੇਣਾ ਚਾਹੀਦਾ ਸੀ ਅਤੇ ਸਾਰੇ ਜੋ ਉੱਥੇ ਹੁਕਮ ਨੇ ਉਹ ਮੰਨਣੇ ਚਾਹੀਦੇ ਸੀ। ਉਹਨਾਂ ਨੇ ਤਾਂ ਜਿਹੜੀ ਉਹਨਾਂ ਨੂੰ ਚੀਜ਼ਾਂ ਠੀਕ ਲੱਗੀਆਂ ਉਹ ਮੰਨ ਲਈਆਂ, ਜਿਹੜੀਆਂ ਨਹੀਂ ਠੀਕ ਲੱਗੀਆਂ, ਜਿਹਨਾਂ ਨੂੰ ਲੱਗਿਆ ਵੀ ਸ਼ਾਇਦ ਇਹਦਾ ਮੇਰਾ ਕੋਈ ਫਾਇਦਾ ਨਹੀਂ, ਉਹਨੂੰ ਉਹਨੂੰ ਨਹੀਂ ਮੰਨੀਆਂ। ਪੰਜਾਬ ਦਾ ਬਿਲਕੁਲ ਬੇੜਾ ਗਰਕ ਕਰਤਾ ਇਹਨਾਂ ਨੇ।
ਇਹ ਦਿੱਲੀ ਵਾਲਿਆਂ ਨੂੰ ਪੰਜਾਬ ਨਾਲ ਕੀ ਦਰਦ ਹੋ ਸਕਦਾ? ਦਿੱਲੀ ਵਾਲੇ ਬੈਠ ਕੇ ਪੰਜਾਬ ਚਰਾ ਰਹੇ ਨੇ ਤੇ ਜਿੰਨਾ ਵੱਧ ਤੋਂ ਵੱਧ ਕਰਜ਼ਾ ਲੈ ਸਕਦੇ ਓਨਾ ਲੈ ਰਹੇ ਨੇ। ਤੇ ਮੈਨੂੰ ਲੱਗਦਾ ਹੈ ਰਿਕਾਰਡ ਤੋੜਤਾ ਇਹਨਾਂ ਨੇ ਕਰਜ਼ੇ ਲੈਣ ਦਾ। ਪਿਛਲੇ ਤਕਰੀਬਨ ਮੈਨੂੰ ਲੱਗਦਾ ਸਾਰੀਆਂ ਸਰਕਾਰਾਂ ਨੇ ਮਿਲ ਕੇ ਓਨਾ ਕਰਜ਼ਾ ਨਹੀਂ ਲਿਆ ਹੋਣਾ ਜਿੰਨਾ ਇਹਨਾਂ ਨੇ ਇਕੱਲਿਆਂ ਨੇ ਲੈ ਲਿਆ। ਤੇ ਪੰਜਾਬ ਨੂੰ ਇਹ ਇੱਕ ਹਨੇਰੇ ਵੱਲ ਧੱਕ ਰਹੇ ਨੇ। ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਉਹਨਾਂ ਨੂੰ ਬੜਾ ਵੱਡਾ ਇਸ ਚੀਜ਼ ਦਾ ਖਮਿਆਜਾ ਭੁਗਤਣਾ ਪਊਗਾ, ਕਿਉਂਕਿ ਜਿਹੜਾ ਕਰਜ਼ਾ ਹੈ ਜਿਹੜਾ ਨਾ ਇੱਕ ਵਾਰ ਚੜ੍ਹ ਜੇ ਫਿਰ ਲਹਿੰਦਾ ਲਹਿੰਦਾ ਹੀ ਲਹਿੰਦਾ ਹੈਗਾ, ਐਡੀ ਛੇਤੀ ਜਿਹੜਾ ਉਹ ਨਹੀਂ ਹੱਲ ਹੋ ਸਕਦਾ। ਇਹਨਾਂ ਨੇ ਤਕਰੀਬਨ ਡੇਢ ਲੱਖ ਕਰੋੜ ਰੁਪਏ ਦਾ ਕਰਜ਼ਾ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਜਿਹੜਾ ਲੈ ਚੁੱਕੇ ਨੇ। ਮਤਲਬ ਚਾਰ ਸਾਲ ਜਿਹੜੇ ਪੂਰੇ ਹੋਏ ਤਾਂ ਡੇਢ ਲੱਖ ਰੁਪਏ ਕਰੋੜ ਦਾ ਕਰਜ਼ਾ ਲੈ ਲੈ ਲੈਣਗੇ। ਹੁਣ ਦੱਸੋ ਐਡੀ ਵੱਡੀ ਰਕਮ ਉਹ ਕਿੱਥੋਂ ਜਾ ਕੇ ਪੂਰੀ ਹੋਊ?
ਪਰ ਵਿੱਤ ਮੰਤਰੀ ਇਹ ਕਹਿ ਰਹੇ ਵੀ ਜਿਹੜੀ ਜੀ ਡੀ ਪੀ ਤਿੰਨ ਜਾਂ ਚਾਰ ਪਰਸੈਂਟ ਰਹਿੰਦੀ ਸੀ ਉਹਨਾਂ ਸਰਕਾਰਾਂ 'ਚ, ਅਸੀਂ ਉਹਨੂੰ ਸੱਤ ਸੱਤ ਤੋਂ ਅੱਠ ਪਰਸੈਂਟ ਲੈ ਗਏ।
ਚਾਰ ਤੇ ਉਹੀ ਦੇਖੋ ਗੱਲਾਂ ਨਾਲ ਹੈ, ਰਿਕਾਰਡ ਕੱਢਣ ਵੀ ਕਿਹੜੇ ਵੇਲੇ ਕਿੰਨੀ ਜੀ ਡੀ ਪੀ ਸੀਗੀ। ਇੱਕ ਸਾਲ ਜੇ ਜੀ ਡੀ ਪੀ ਸੱਤ ਹੋ ਵੀ ਗਈ, ਉਹ ਕੋਈ ਵੱਡੀ ਨਹੀਂ। ਪਿਛਲੀਆਂ ਸਰਕਾਰਾਂ 'ਚ ਸਾਡੇ ਵੇਲੇ ਕਈ ਵਾਰ ਸਾਢੇ ਨੌ ਨੌ ਪਰਸੈਂਟ ਵੀ ਜੀ ਡੀ ਪੀ ਗਈ ਹੈ। ਤਾਂ ਜੀ ਡੀ ਪੀ ਕਨਸਟੈਂਟ ਨਹੀਂ ਹੁੰਦੀ। ਜੀ ਡੀ ਪੀ ਤਾਂ ਤੁਸੀਂ ਪੰਜ ਸਾਲ ਦਾ ਸਮਾਂ ਦੇਖੋ ਜੀ ਡੀ ਪੀ ਦਾ ਕਿੰਨਾ ਸੀ, ਤੇ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਸਭ ਤੋਂ ਮਾੜੀ ਜੀ ਡੀ ਪੀ ਗਰੋਥ ਇਹਨਾਂ ਦੀ ਇਹਨਾਂ ਪੰਜ ਸਾਲਾਂ 'ਚ ਹੋਈ ਹੋਣੀ ਹੈ ਜਿਹੜੀ ਹੁਣ ਇਹਨਾਂ ਦੀ ਸਰਕਾਰ ਦੇ ਨੇ।
ਇਹ ਆਪਣੇ ਜਿਹੜੇ ਕੈਬਨਿਟ ਮੰਤਰੀ ਨੇ ਆਮ ਆਦਮੀ ਪਾਰਟੀ ਦੇ, ਤਕਰੀਬਨ ਸਾਰੇ ਇਹੀ ਕਹਿੰਦੇ ਨੇ ਵੀ ਬਾਦਲ ਸਰਕਾਰ ਜਿਹੜਾ ਇਹ ਕਰਜ਼ਾ ਚੜ੍ਹਾ ਕੇ ਗਈ ਹੈ ਸਾਰਾ। ਜੋ ਜੋ ਹੁਣ।
ਮੇਰੀ ਗੱਲ ਸੁਣੋ, ਤੁਸੀਂ ਰਿਕਾਰਡ ਕਢਾ ਲਓ ਨਾ, ਗੱਲ ਤਾਂ ਇੱਕ ਗੱਲ ਸਮਝੋ, ਦੋਸ਼ ਦੇਣ ਨਾਲੋਂ ਤੁਸੀਂ ਦੇਖੋ ਵੀ ਅਕਾਲੀ ਦਲ ਦੀ ਸਰਕਾਰ 'ਚ ਦਸ ਸਾਲਾਂ 'ਚ ਕਿੰਨਾ ਕਰਜ਼ਾ ਲਿਆ ਤੇ ਇਹਨਾਂ ਨੇ ਕਿੰਨਾ ਕਰਜ਼ਾ ਲੈ ਲਿਆ ਪੰਜ ਸਾਲ ਤਿੰਨ ਸਾਲਾਂ 'ਚ, ਉਹੀ ਤੁਹਾਨੂੰ ਪਤਾ ਚੱਲ ਜੂਗਾ।
ਤੁਹਾਨੂੰ ਲੱਗਦਾ ਵੀ ਜਿਹੜਾ ਕਰਜ਼ਾ ਇੰਨਾ ਚੁੱਕਿਆ ਜਾ ਰਿਹਾ ਕਿਤੇ ਪੰਜਾਬ ਦੀ ਭਲਾਈ ਵਾਸਤੇ ਜਾਂ ਵਿਕਾਸ ਤੇ ਲੱਗ ਰਿਹਾ?
ਮੈਂ ਕਿਤੇ ਨਹੀਂ ਦਿਖ ਰਿਹਾ। ਦੇਖੋ ਜੀ, ਗੱਲ ਹੈ ਵੀ ਜੇ ਕੋਈ ਦਿਖਦਾ ਹੁੰਦਾ, ਜੇ ਕੋਈ ਲੱਗ ਰਿਹਾ ਹੁੰਦਾ, ਦਿਖਦਾ ਲੋਕਾਂ ਨੂੰ ਕੋਈ ਡਿਵੈਲਪਮੈਂਟ ਹੁੰਦੀ ਦਿਖਦੀ, ਕੋਈ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਦਿਖਦੀਆਂ। ਕਿਹੜੀ ਸਹੂਲਤ ਕੋਈ ਲੋਕਾਂ ਨੂੰ ਸਹੂਲਤ ਨਹੀਂ ਮਿਲੀ? ਵਿਚਾਰੀਆਂ ਬੀਬੀਆਂ ਉਹ ਤਰਸੀ ਜਾਂਦੀਆਂ ਨੇ ਵੀ ਸਾਡਾ ਹਜ਼ਾਰ ਹਜ਼ਾਰ ਰੁਪਈਆ ਕਦ ਆਊਗਾ, ਲਾਰੇ ਲਾਈ ਜਾਂਦੇ ਨੇ। ਇੱਕੋ ਹੀ ਵੱਡੀ ਇਹਨਾਂ ਦੀ ਇਲੈਕਸ਼ਨ ਦੀ ਜਿਹੜੀ ਏਜੰਡਾ ਸੀਗਾ, ਹਜ਼ਾਰ ਰੁਪਈਆ ਦੇਵਾਂਗੇ। ਸਾਢੇ ਤਿੰਨ ਸਾਲ ਹੋ ਗਏ, ਕਿਸੇ ਵਿਚਾਰੀ ਬੀਬੀ ਨੂੰ ਇੱਕ ਰੁਪਈਆ ਨਹੀਂ ਦਿੱਤਾ ਇਹਨਾਂ ਨੇ, ਨਾ ਹੀ ਕੋਈ ਕਿਸੇ ਦੇ ਵਿੱਚ, ਨਾ ਜੇ ਓਲਡ ਏਜ ਪੈਨਸ਼ਨ ਹੈ, ਮਹਿੰਗਾਈ ਇੰਨੀ ਹੋ ਗਈ, ਕੋਈ ਵਾਧਾ ਕੀਤਾ ਹੈਗਾ, ਕੋਈ ਸ਼ਗਨ ਸਕੀਮ ਹੈ ਗਰੀਬਾਂ ਵਾਸਤੇ, ਉਹ 'ਚ ਕੋਈ ਨਹੀਂ। ਜਿਹੜੇ ਵਜ਼ੀਫੇ ਨੇ ਬੱਚਿਆਂ ਦੇ, ਉਹ ਬੜੇ ਕਿੰਨੇ ਕਿੰਨੇ ਲੰਬੇ ਸਮੇਂ ਦੇ ਰੁਕੇ ਪਏ ਨੇ। ਕੀ ਕੀਤਾ ਇਹਨਾਂ ਨੇ? ਕਿਸੇ ਵਾਸਤੇ ਵੀ ਕੁਛ ਨਹੀਂ। ਉਲਟਾ ਵਪਾਰੀਆਂ ਕੋਲ ਚਲੇ ਜਾਓ ਤਾਂ ਵਪਾਰੀਆਂ ਦਾ ਇਹਨਾਂ ਨੇ ਜਿਹੜਾ ਕਚੁੰਬਰ ਕੱਢਤਾ, ਨਾਲੇ ਕਰਜ਼ਾ ਲੈ ਰਹੇ ਨੇ, ਨਾਲੇ ਵਪਾਰੀਆਂ ਨੂੰ ਰੋਜ਼ ਤੰਗ ਕਰ ਰਹੇ ਨੇ। ਹੁਣ ਤਾਂ ਇੱਥੋਂ ਤੱਕ ਵੀ ਆ ਗਈ ਵੀ ਲੋਕਾਂ ਨੂੰ ਕਹਿੰਦੇ ਐਡਵਾਂਸ ਜਮ੍ਹਾਂ ਕਰਾ ਦਿਓ ਟੈਕਸ। ਹਾਲ ਇਹ ਹੈ ਸਰਕਾਰ ਦਾ, ਇੰਨੀ ਕੰਗਾਲੀ ਦੇ ਵਿੱਚੋਂ ਲੰਘ ਰਹੀ ਹੈ, ਕਹਿੰਦੇ ਇੱਕ ਮਹੀਨੇ ਦਾ ਐਡਵਾਂਸ ਪਹਿਲਾਂ ਜਮ੍ਹਾਂ ਕਰਾ ਦਿਓ ਸਾਨੂੰ ਟੈਕਸ। ਇੱਥੋਂ ਤੱਕ ਵੀ ਜਿਹੜੇ ਅਫਸਰ ਨੇ ਉਹ ਵਪਾਰੀਆਂ ਨੂੰ ਮਿੰਨਤਾਂ ਕਰ ਰਹੇ ਜਾਂ ਡਰਾ ਰਹੇ ਨੇ।